ਤਾਂ ਕਿ ਹਰ ਘਰ ਤੱਕ, ਹਰ ਚੁੱਲ੍ਹੇ ਤੱਕ, ਹਰ ਮਾਂ ਭੈਣ ਤੱਕ, ਹਰ ਨੌਜਵਾਨ ਬਜ਼ੁਰਗ ਬੱਚੇ ਤੱਕ ਮੇਰੀ ਅੱਜ ਗੱਲ ਪਹੁੰਚਣੀ ਚਾਹੀਦੀ ਆ। ਸੋ ਮੈਂ ਬਹੁਤੇ ਵਾਰੀ ਨਹੀਂ ਕਹਿੰਦਾ ਉਹਨਾਂ ਵੀ ਸਾਂਝਾ ਕਰੋ, ਪਰ ਗੱਲ ਬਹੁਤ ਗੰਭੀਰ ਆ ਤੇ ਗੱਲ ਸਾਡੀਆਂ ਜਾਨਾਂ ਦੀ ਆ, ਗੱਲ ਸਾਡੀਆਂ ਨਸਲਾਂ ਦੀ ਆ, ਗੱਲ ਸਾਡੇ ਜਵਾਕਾਂ ਦੀ ਆ, ਸਾਡੀ ਜ਼ਿੰਦਗੀ ਦੀ ਗੱਲ ਆ। ਤੇ ਇਸ ਕਰਕੇ ਕਹਿਣਾ ਕਿ ਇਹਨੂੰ ਵੱਧ ਤੋਂ ਵੱਧ ਮੇਰਾ ਵੀਰ ਸਾਂਝੇ ਕਰਦੇ ਤੁਰੇ ਜਾਓ। ਪਹਿਲਾਂ ਮੈਂ ਤੁਹਾਨੂੰ ਕੁਝ ਗੱਲਬਾਤ ਸੁਣਾਉਣਾ ਹੈ ਤੇ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਨੀ ਹੈ ਅੱਗੇ। ਪਹਿਲਾਂ ਇਹ ਸੁਣ ਲਿਓ, ਫਿਰ ਆਪਾਂ ਤੁਹਾਨੂੰ ਅੱਗੇ ਇਹ ਤੇ ਗੱਲਬਾਤ ਪੂਰੀ ਕਰਾਂਗੇ।
ਕੁਝ ਬਲੈਕਮੇਲਰ Lakha Sidana ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੜਕਾ ਰਹੇ ਆ ਕਿ ਤਿੰਨ ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਦੇ ਪਾਈਪ ਸਾਡੇ ਪੈ ਰਹੇ ਆ ਉਹ ਬੰਦ ਕਰਨੇ ਆ, ਪਰ ਅਸੀਂ ਉਹਦੀ ਤਿਆਰੀ ਕਰ ਲਈ ਆ, ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ।
ਸੁਣ ਲਿਓ ਬਾਈ, ਸ਼ਾਇਦ ਇਹ ਦੁਬਾਰਾ ਫਿਰ ਸੁਣਾ ਦੇਣਾ ਮੈਂ। ਲੈ
ਉਹਦਾ ਮੇਨ ਮੋਟਿਵ ਹੈ। ਕੁਝ ਬਲੈਕਮੇਲਰ Lakha Sidana ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੜਕਾ ਰਹੇ ਆ ਕਿ ਤਿੰਨ ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਦੇ ਪਾਈਪ ਸਾਡੇ ਪੈ ਰਹੇ ਆ ਉਹ ਬੰਦ ਕਰਨੇ ਆ, ਪਰ ਅਸੀਂ ਉਹਦੀ ਤਿਆਰੀ ਕਰ ਲਈ ਆ, ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ। ਤਿੰਨ ਦਸੰਬਰ ਨੂੰ ਉਹਨੇ ਧਮਕੀ ਦਿੱਤੀ, ਅਸੀਂ ਬੰਦ ਕਰਨ ਆਵਾਂਗੇ। ਤਿੰਨ ਦਸੰਬਰ ਨੂੰ ਉਹਦਾ ਖੁੱਲ ਕੇ ਸਾਹਮਣਾ ਕਰਾਂਗੇ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਉਹ ਤੁਸੀਂ ਦੇਖ ਲਓ।
ਪਹਿਲਾਂ ਤਾਂ ਮੈਂ ਇਹ ਸੱਜਣ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਇੱਕ ਜਵਾਬ ਦੇਣਾ ਚਾਹੁੰਦਾ। ਇਹ ਕਹਿੰਦਾ ਕਿ Lakha ਬਲੈਕਮੇਲਰ ਆ, ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਉਹ ਬਲੈਕਮੇਲਰ ਆ। ਪਰ ਤੂੰ ਧਿਆਨ ਨਾਲ ਸੁਣ ਲਾ, ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜਾਓਗੇ। ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ, ਤੇ ਤੂੰ ਲੱਖੇ ਨੂੰ ਕਹਿੰਦਾ ਉਹ ਬਲੈਕਮੇਲਰ ਆ। ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ, ਸਾਡੇ ਪੰਜਾਬ ਦੀ ਆ ਗਈ, ਸਾਡੇ ਪਾਣੀਆਂ ਦੀ ਆ ਗਈ, ਸਾਡੀਆਂ ਜ਼ਿੰਦਗੀਆਂ ਦੀ ਆ ਗਈ, ਅਸੀਂ ਆਪਣਾ ਖੂਨ ਦਾ ਕਤਰਾ ਕਤਰਾ ਵੀ ਧਰਤੀ ਦੇ ਲੇਖੇ ਲਾ ਦਿਆਂਗੇ। ਜਿਹੜੀਆਂ ਤੂੰ ਗੱਲਾਂ ਕਰਦਾ ਨਾ ਵੀ Lakha ਬਲੈਕਮੇਲਰ ਆ, ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ, ਤੁਹਾਡੇ ਖੂਨ ਲੱਗਿਆ ਮੂੰਹ ਨੂੰ। ਇਹ ਇਹ ਲਾਇਆ ਕਿਹਨੇ ਆ? ਸਾਡੇ ਗਦਾਰਾਂ ਲੀਡਰਾਂ ਨੇ, ਆ ਪੰਜਾਬ ਦੇ ਗਦਾਰਾਂ ਨੇ, ਝੋਲੀ ਚੁੱਕਾਂ ਨੇ, ਬੇਈਮਾਨਾਂ ਨੇ, ਲਾਹਨਤੀਆਂ ਨੇ, ਜਿਹੜੇ ਚਾਲੀ ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ, ਜਿਹੜੀ ਚਾਲੀ ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ, ਬੁੱਢੇ ਦਰਿਆ 'ਚ ਤੁਸੀਂ ਬੁਰਕੀ ਪਾਉਂਦੇ ਰਹੇ ਹੋ, ਬੁਰਕੀ। ਜਿਹੜੀਆਂ ਵੀ ਸਰਕਾਰਾਂ ਆਈਆਂ, ਜਿਹੜੇ ਇੱਥੇ ਐਮਐਲਏ ਬਣੇ, ਮੰਤਰੀ ਬਣੇ, ਐਮਪੀ ਬਣੇ, ਸਭ ਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ। ਤੁਹਾਨੂੰ ਵੀ ਲੱਗਦਾ ਕਿ ਅਮਿਤੋਜ ਮਾਨ, Lakha Sidana, ਡਾਕਟਰ ਬੈਂਸ, ਕਪਿਲ ਅਰੋੜਾ, ਜਸਕੀਰਤ, ਕੁਲਦੀਪ ਸਿੰਘ ਖਹਿਰਾ, ਮਹਿੰਦਰਪਾਲ ਲੂੰਬਾ, ਦਲੇਰ ਸਿੰਘ ਡੋੜ, ਜਿੰਨੀ ਵੀ ਸਾਡੀ ਸਮੁੱਚੀ ਟੀਮ ਆ, ਗੁਰਪ੍ਰੀਤ ਸਿੰਘ ਚੰਦਬਾਜਾ ਜਾਂ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਸਾਡੇ ਨਾਲ, ਤੁਹਾਨੂੰ ਲੱਗਦਾ ਕਿ ਅਸੀਂ ਤੁਹਾਡੇ ਕੋਲੋਂ ਕੁਝ ਰੁਪਈਏ ਲੈਣ ਦੀ ਖਾਤਰ ਡਰਾਮਾ ਕਰ ਰਹੇ ਹਾਂ? ਤੁਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ, ਬਹੁਤ ਤੁਸੀਂ ਆਪਣੇ ਸੁਨੇਹੇ ਭੇਜੇ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ। ਤੁਹਾਨੂੰ ਕੀ ਲੱਗਦਾ ਵੀ ਦੁਨੀਆ ਦੇ ਹਰ ਇੱਕ ਬੰਦਾ ਵਿਕਾਊ ਆ? ਸੋ ਭਰਾਵੋ, ਪੰਜਾਬ ਦੇ ਲੋਕੋ, ਸੋਚ ਲਓ, ਸਮਝ ਲਓ। ਇੱਕ ਪਾਸੇ ਤੁਹਾਨੂੰ ਚਾਲੀ ਸਾਲ ਤੋਂ ਜ਼ਹਿਰਾਂ ਪਾ ਕੇ ਮਾਰ ਰਹੇ ਆ। ਆ ਗਏ ਆ ਰਾਜਸਥਾਨ ਦੀ ਮੈਂ ਗੱਲ ਕੀਤੀ, ਸੁਖਬੀਰ ਸਿੰਘ ਫੌਜੀ ਦਾ ਮੈਨੂੰ ਫੋਨ ਆਉਂਦਾ ਹੈ ਕਿ ਸਾਡੇ ਇੱਕ ਬੱਚਾ ਪੈਦਾ ਹੋਇਆ, ਜੰਮਦੇ ਜਵਾਕ ਨੂੰ ਮੂੰਹ ਦਾ ਕੈਂਸਰ ਹੈ। ਆ ਸਾਰਾ ਦੱਖਣੀ ਮਾਲਵਾ ਖਤਮ ਕਰਤਾ, ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ, ਮੋਗਾ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਮੁਕਤਸਰ। ਪਿੰਡਾਂ 'ਚ ਅੱਸੀ ਅੱਸੀ ਪਰਸੈਂਟ ਕੈਂਸਰ ਤੇ ਕਾਲਾ ਪੀਲੀਆ ਫੈਲ ਗਿਆ। ਮੰਦ ਬੁੱਧੀ ਬੱਚੇ ਪੈਦਾ ਹੋਣ ਲੱਗ ਗਏ, ਕਿਡਨੀਆਂ ਗੁਰਦੇ ਖਤਮ ਹੋਣ ਲੱਗ ਗਏ, ਅਪਾਹਜ ਲੂਲੇ ਲੰਗੜੇ ਜਵਾਕ ਪੈਦਾ ਹੁੰਦੇ ਆ। ਖਤਮ ਕਰਤੇ ਆ ਚਾਲੀ ਸਾਲ ਦੀ ਜ਼ਹਿਰ ਨੇ ਪੰਜਾਬੀਓ, ਖਤਮ ਕਰਤੇ। ਉਹ ਡੈਂਗਾਂ ਵਾਲੇ ਨਹੀਂ, ਉਹ ਤੁਸੀਂ ਡੈਂਗਾਂ ਵਾਲੇ, ਤੁਸੀਂ ਡੈਣਾ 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 ਹੁੰਦੀਆਂ ਜਿਹੜੀਆਂ, ਉਹ ਡੈਣਾ ਤੁਸੀਂ ਜਿਹੜੀਆਂ ਸਾਡੀਆਂ ਨਸਲਾਂ ਖਾ ਗਈਆਂ, ਸਾਡੇ ਜਵਾਕ ਖਾ ਗਈਆਂ, ਸਾਡੀ ਧਰਤੀ ਖਾ ਗਈਆਂ। ਉਹ ਲਾਹਨਤੀਓ, ਉਹ ਕਹਿੰਦੇ ਉਹਨੇ ਇੱਕ ਕਰਤਾ ਡੈਣ ਵੀ ਛੱਡ ਦਿੰਦੀ ਆ। ਓਏ ਉਹ ਤੁਸੀਂ ਪੰਜਾਬ ਦੇ ਹੋ ਕੇ, ਪੰਜਾਬ ਦਾ ਖਾ ਪੀ ਕੇ, ਪੰਜਾਬ ਦੀ ਧਰਤੀ ਤੇ ਰਹਿ ਕੇ ਪੰਜਾਬ ਦੀਆਂ ਨਸਲਾਂ ਤਬਾਹ ਕਰ ਰਹੇ ਹੋ। ਉਲਟਾ ਉਲਟਾ ਧਮਕਾਉਂਦੇ ਆ ਵੀ ਆਜੋ ਸਵਾਗਤ ਕਰਾਂਗੇ ਲੱਖ ਬੰਦਾ ਲੈ ਕੇ। ਤੁਹਾਨੂੰ ਕੀ ਲੱਗਦਾ ਵੀ ਸਾਡੀਆਂ ਅੱਖਾਂ ਸਾਹਮਣੇ ਸਾਡੇ ਜਵਾਕ ਮਰਦੇ ਹੋਣ ਜ਼ਹਿਰਾਂ ਨਾਲ, ਸਾਡੀਆਂ ਜ਼ਿੰਦਗੀਆਂ ਤਬਾਹ ਹੁੰਦੀਆਂ ਹੋਣ, ਸਾਡੇ ਸਤਲੁਜਾਂ ਦੇ ਵਿੱਚ ਤੁਸੀਂ ਦਰਿਆਵਾਂ ਦੇ ਵਿੱਚ ਧਰਤੀ ਹੇਠਾਂ ਤੁਸੀਂ ਜ਼ਹਿਰਾਂ ਪਾ ਦੋ ਤੇ ਚੁੱਪ ਕਰ ਜਾਂਗੇ? ਅਸੀਂ ਤਮਾਸ਼ਾ ਦੇਖਾਂਗੇ? ਅਸੀਂ ਆਪਣੇ ਸਿਵਿਆਂ ਦੇ ਵਿੱਚ ਆਪਣੇ ਨੌਜਵਾਨ, ਆਪਣੇ ਬੱਚਿਆਂ ਦੇ, ਆਪਣੇ ਲੋਕਾਂ ਦੇ ਸਿਵੇ ਸੇਕਾਂਗੇ ਤੁਹਾਡੀਆਂ ਪਾਈਆਂ ਹੋਈਆਂ ਜ਼ਹਿਰਾਂ ਦੇ ਨਾਲ? ਕਿਹੜੇ ਭੁਲੇਖੇ ਚੋਂ? ਇੱਕ ਗੱਲ ਹੋਰ ਸਾਫ਼ ਤੇ ਸਪਸ਼ਟ ਹੈ ਪੰਜਾਬ ਦੇ ਲੋਕੋ, ਇਹਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਇਹਨਾਂ ਨਾਲ ਰਲੀ ਹੋਈ ਹੈ। ਨਹੀਂ ਇਹਨਾਂ ਦੀ ਕੀ ਜ਼ਰੂਰਤ ਪੈ ਜੇ ਕਿ ਇਹ ਇਸ ਤਰ੍ਹਾਂ ਆ ਕੇ ਖੁੱਲ੍ਹੇਆਮ ਧਮਕੀਆਂ ਦੇਣ ਵੀ ਲੱਖ ਬੰਦਾ ਲੈ ਕੇ ਆਵਾਂਗੇ, ਨਾਲੇ ਜ਼ਹਿਰਾਂ ਪਾ ਕੇ ਮਾਰੋ, ਨਾਲੇ ਕਹੋ ਵੀ ਆ ਜਾਓ ਕੋਈ ਗੱਲ ਨਹੀਂ ਟੱਕਰਾਂਗੇ।
ਨਾਲੇ ਚੋਰੀ, ਨਾਲੇ ਸੀਨਾ ਚੋਰੀ, ਨਾਲੇ ਕਤਲ ਕਰ ਰਹੇ ਹੋ ਸਾਡੇ ਜ਼ਿੰਦਗੀਆਂ ਦੇ, ਸਾਡੇ ਜਵਾਕਾਂ ਦੇ, ਸਾਡੀਆਂ ਨਸਲਾਂ ਦੇ, ਤੇ ਨਾਲੇ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤਾਂ ਖੁੱਲ੍ਹੇਆਮ ਐਂ ਜ਼ਹਿਰ ਪਾਵਾਂਗੇ, ਕੋਈ ਰੋਕ ਕੇ ਦਿਖਾਵੇ। ਪੰਜਾਬ ਸਰਕਾਰ ਪੂਰੀ ਤਰ੍ਹਾਂ ਰਲੀ ਹੋਈ ਹੈ, ਇਸੇ ਕਰਕੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਾਈ ਗਈ ਹੈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਵੀ ਉੱਥੇ ਇਹੋ ਜਿਹੀ ਗੱਲਬਾਤ ਪੈਦਾ ਕਰ ਦਵੇ, ਉੱਥੇ ਮਾਹੌਲ ਹੋਣ ਦਾ, ਮਾਹੌਲ ਖਰਾਬ ਹੋਣ ਦਾ ਖਤਰਾ ਸੀ ਜੀ, ਤਾਂ ਲੱਖੇ ਵਰਗੇ, ਅਮਿਤੋਜ ਵਰਗੇ, ਫਲਾਨੇ ਫਲਾਨੇ ਬੰਦੇ ਫੜ ਲਏ। ਹੁਣ ਸਾਡੇ ਰੇਡਾਂ ਸ਼ੁਰੂ ਹੋ ਗਈਆਂ, ਸਾਨੂੰ ਘੇਰਨਾ ਸ਼ੁਰੂ ਕਰਤਾ। ਲੋਕਾਂ ਦੇ ਘਰੇ ਜਿਹੜੇ ਵੀ ਆਉਂਦੇ ਆ, ਜਿੱਥੋਂ ਕੋਈ ਜਿੱਥੇ ਆਉਣੇ ਆ, ਫੋਨ ਆਉਣੇ ਸ਼ੁਰੂ ਹੋ ਗਏ ਕਿਸੇ ਡੀਐਸਪੀ ਦੇ, ਕਿਸੇ ਸੀਆਈ ਵਾਲਿਆਂ ਦੇ, ਥਾਣਿਆਂ ਦੇ, ਵੀ ਉੱਥੇ ਨਹੀਂ ਜਾਣਾ, ਉੱਥੇ ਐ ਹੋ ਜੂ, ਉੱਥੇ ਆਵਾ ਹੋ ਜੂ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਯਾਰ ਤੁਹਾਡੇ ਜਵਾਕ ਤੁਸੀਂ ਨਹੀਂ ਪਾਣੀ ਪੀਂਦੇ ਯਾਰ? ਕਿੱਥੇ ਯਾਰ ਜ਼ਮੀਰਾਂ ਮਰ ਗਈਆਂ ਯਾਰ। ਯਾਰ ਇੱਕ ਵਾਰੀ ਮੈਂ ਲੁਧਿਆਣੇ ਦੇ ਸੀਪੀ ਨੂੰ ਕਹਿਣਾ ਚਾਹੁੰਦਾ, ਮੈਂ ਲੁਧਿਆਣੇ ਦੇ ਡੀਸੀ ਨੂੰ ਕਹਿਣਾ ਚਾਹੁੰਦਾ, ਮੈਂ ਡੀਜੀਪੀ ਨੂੰ ਕਹਿਣਾ ਚਾਹੁੰਦਾ, ਮੈਂ ਸਾਰੇ ਪੰਜਾਬ ਸਰਕਾਰ ਦੇ ਮੰਤਰੀਆਂ, ਐਮਐਲਏ ਨੂੰ ਕਹਿਣਾ ਚਾਹੁੰਦਾ, ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਯਾਰ ਉਹ ਜਮਾਲਪੁਰ ਕਦੇ ਖੜ ਕੇ ਤਾਂ ਦੇਖੋ ਯਾਰ ਜਾ ਕੇ। ਤੁਸੀਂ ਕਦੇ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਕੋਲੇ ਖੜ ਕੇ ਤਾਂ ਦੇਖੋ ਯਾਰ, ਜਿੱਥੋਂ ਨੌ ਨੌ ਕਰੋੜ ਨੱਬੇ ਐਮਐਲਡੀ ਪਾਣੀ ਉਹ ਇੱਕ ਦਿਨ ਦੇ ਵਿੱਚ ਇੱਕ ਪੁਆਇੰਟ ਤੋਂ ਜ਼ਹਿਰ ਪਾ ਦਿੰਦੇ ਆ। ਓਏ ਓਏ ਉੱਥੇ ਤੁਸੀਂ ਦਸ ਮਿੰਟ ਖੜ ਵੀ ਜਾਓ, ਦਸ ਮਿੰਟ ਖੜ ਜਾਓ, ਕੁਝ ਨਹੀਂ ਕਰਨਾ ਉੱਥੇ, ਨਾ ਪਾਣੀ ਆਪਾਂ ਖੜ ਕੇ ਦਿਖਾ ਦਿਓ ਯਾਰ ਮੈਨੂੰ। ਜੇ ਤੁਸੀਂ ਦਸ ਵੀਹ ਮਿੰਟ ਖੜ ਗਏ, ਮੈਂ ਮੰਨ ਜੂਗਾ ਵੀ ਹਾਂ ਯਾਰ ਅਸੀਂ ਗਲਤ ਆਂ ਤੇ ਸਹੀ ਨੇ ਯਾਰ। ਉਹ ਇੰਨਾ ਨਾ ਯਾਰ, ਇੰਨਾ ਨਾ ਕਰੋ। ਇੱਕ ਗੱਲ ਚੇਤੇ ਰੱਖਿਓ ਮੇਰੀ ਗੱਲ, ਜਿਹੜਾ ਬੰਦਾ ਚਾਹੇ ਆ ਡੈਂਗਾਂ ਵਾਲੀਆਂ ਡੈਣਾਂ ਨੇ, ਤੇ ਚਾਹੇ ਪ੍ਰਸ਼ਾਸਨ ਜਿਹੜਾ ਇਹਦੀ ਮਦਦ ਕਰ ਰਿਹਾ, ਤੇ ਚਾਹੇ ਸਰਕਾਰ ਜਿਹੜੀ ਇਹਦੀ ਮਦਦ ਕਰ ਰਹੀ ਹੈ, ਤੁਸੀਂ ਇਹਨਾਂ ਨਸਲਾਂ ਦੇ ਕਾਤਲ ਲੋਕ ਸਿੱਧ ਹੋ ਰਹੇ ਹੋ। ਤੁਸੀਂ ਆਪਣੇ ਅੱਗੇ ਵੀ ਖੂਹ ਪੱਟ ਰਹੇ ਹੋ। ਮੇਰੀ ਗੱਲ ਯਾਦ ਰੱਖਿਓ, ਜਿਹੜਾ ਕਿਸੇ ਦੀਆਂ ਨਸਲਾਂ ਨੂੰ ਤਬਾਹ ਕਰਦਾ, ਕਿਸੇ ਦੇ ਜਵਾਕ ਮਾਰਦਾ, ਕਿਸੇ ਦੀਆਂ ਜ਼ਿੰਦਗੀਆਂ ਬਰਬਾਦ ਕਰਦਾ, ਸੁੱਖ ਨਹੀਂ ਪਾਉਂਦਾ, ਸੁੱਖ ਨਹੀਂ ਪਾਉਂਦਾ। ਉਹ ਪ੍ਰਮਾਤਮਾ ਦੇ ਘਰ ਦੇਰ ਆ, ਨੇਰ ਨਹੀਂ। ਇਹ ਤੁਹਾਡੀਆਂ ਔਲਾਦਾਂ ਦੇ ਅੱਗੇ, ਤੁਹਾਡੇ ਬੱਚਿਆਂ ਦੇ ਅੱਗੇ ਗੱਲਾਂ ਆਉਣੀਆਂ। ਜਿਹੜੇ ਬੰਦੇ ਵੀ ਇਸ ਗੱਲ ਦੇ ਭਾਗੀਦਾਰ ਨੇ, ਦੋਸ਼ੀ ਨੇ, ਉਹ ਸਿਆਸਤਦਾਨ ਵੀ ਨੇ, ਜਿਨ੍ਹਾਂ ਨੇ ਮੋਟੇ ਰੁਪਈਏ, ਮੋਟੇ ਕਰੋੜਾਂ ਅਰਬਾਂ ਰੁਪਈਏ ਲੈ ਕੇ ਉਹਨਾਂ ਗਦਾਰਾਂ ਨੇ ਇਹਨਾਂ ਨੂੰ ਚਾਲੀ ਸਾਲ ਤੋਂ ਜ਼ਹਿਰਾਂ ਪਾਉਣ ਦੀ ਖੁੱਲ੍ਹ ਦਿੱਤੀ, ਐਨਓਸੀਆਂ ਦਿੱਤੀਆਂ। ਬਾਰਾਂ ਅਗਸਤ, ਬਾਰਾਂ ਅਗਸਤ ਦਾ ਐਲਾਨ ਹੋਇਆ ਵਾ, ਆਰਡਰ ਹੋਇਆ ਵਾ ਬਾਰਾਂ ਅਗਸਤ ਦਾ ਐਨਜੀਟੀ ਦਾ, ਸੈਂਟਰ ਬੋਰਡ ਦਾ, ਪੰਜਾਬ ਪ੍ਰਦੂਸ਼ਣ ਬੋਰਡ ਨੂੰ ਵੀ ਇਹ ਗੈਰ ਕਾਨੂੰਨੀ, ਇਹਨੂੰ ਬੰਦ ਕਰ ਦਿਓ। ਚਾਰ ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ। ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਬਕਾਇਦਾ ਤੌਰ ਤੇ ਡੈਣਾ ਡੈਂਗਾਂ ਵਾਲੀਆਂ ਲਿਖ ਕੇ ਦੇਈ ਬੈਠੀਆਂ ਨੇ ਕਿ ਅਸੀਂ ਕੋਈ ਵੀ ਟ੍ਰੀਟਡ ਪਾਣੀ, ਕੋਈ ਵੀ ਸਾਫ਼ ਕੀਤਾ ਹੋਇਆ ਪਾਣੀ ਵੀ ਦਰਿਆ 'ਚ ਨਹੀਂ ਪਾਵਾਂਗੇ। ਇਹ ਕਾਨੂੰਨ ਵੀ ਹੈ, ਜਦੋਂ ਐਨਓਸੀ ਮਿਲਦੀ ਹੈ ਲਿਖ ਕੇ ਦੇਣਾ ਪੈਂਦਾ ਵੀ ਅਸੀਂ ਕੋਈ ਵੀ ਪਾਣੀ, ਅਸੀਂ ਆਪਣਾ ਪਾਣੀ ਆਪ ਵਰਤਾਂਗੇ, ਅਸੀਂ ਕਿਸੇ ਦਰਿਆ 'ਚ ਨਹੀਂ ਪਾਵਾਂਗੇ, ਕਿਸੇ ਧਰਤੀ ਹੇਠਾਂ ਨਹੀਂ ਪਾਵਾਂਗੇ।
ਹੱਦ ਹੋ ਗਈ ਯਾਰ। ਅਸੀਂ ਸੀਪੀ ਲੁਧਿਆਣੇ ਨੂੰ ਮਿਲੇ ਆ, ਅਸੀਂ ਰਾਜਪਾਲ ਨੂੰ ਮਿਲੇ ਆ, ਅਸੀਂ ਸਪੀਕਰ ਨੂੰ ਮਿਲੇ ਆ, ਅਸੀਂ ਵਿਧਾਨ ਸਭਾ ਦੀ ਬਣੀ ਹੋਈ ਕਮੇਟੀ ਨੂੰ ਮਿਲੇ ਆ, ਅਸੀਂ ਟਿੱਬੇ ਥਾਣੇ 'ਚ ਜਾ ਕੇ ਦਰਖਾਸਤ ਦਿੱਤੀ ਆ ਵੀ ਆਹ ਗੈਰ ਕਾਨੂੰਨੀਆਂ ਨੂੰ ਬੰਦ ਕਰੋ, ਆਹ ਗੈਰ ਕਾਨੂੰਨੀਆਂ ਨੂੰ ਬੰਦ ਕਰੋ, ਜ਼ਹਿਰਾਂ ਬੰਦ ਕਰੋ। ਕੈਮੀਕਲ ਪਾਤਾ ਉਹ ਕੈਮੀਕਲ, ਉਹ ਕੈਮੀਕਲ ਐਸਾ ਪਾ ਰਹੇ ਨੇ ਜਿਹੜਾ ਸਾਫ਼ ਹੀ ਨਹੀਂ ਹੋ ਸਕਦਾ। ਕਿਸੇ ਵੀ ਟ੍ਰੀਟਮੈਂਟ ਪਲਾਂਟ ਰਾਹੀਂ, ਕਿਸੇ ਸੀਟੀਪੀ ਰਾਹੀਂ, ਕਿਸੇ ਰਾਹੀਂ ਉਹ ਸਾਫ਼ ਨਹੀਂ ਹੋ ਸਕਦਾ। ਇਸ ਤਰ੍ਹਾਂ ਕੈਮੀਕਲ ਤੇ ਜ਼ਹਿਰ ਜਿਹੜਾ ਪਾਣੀਆਂ 'ਚ ਪਾਇਆ ਜਾ ਰਿਹਾ। ਤੇ ਬਚਾਂਗੇ ਕਿੱਥੋਂ ਯਾਰ? ਤੁਹਾਡੇ ਪਾਣੀਆਂ 'ਚ ਪੰਜਾਬ ਕੋ ਯੂਰੇਨੀਅਮ ਆ ਗਿਆ ਓਏ, ਧਰਤੀ ਹੇਠਾਂ ਵੀ ਯੂਰੇਨੀਅਮ ਆ ਗਿਆ। ਕਲਪਦੇ ਫਿਰਦੇ ਆ, ਪਿੱਟਦੇ ਫਿਰਦੇ ਆ ਓਏ, ਜਵਾਕਾਂ ਨੂੰ ਚੱਕ ਕੇ ਗੋਦੀ ਹਸਪਤਾਲਾਂ 'ਚ ਤੁਰੇ ਫਿਰਦੇ ਹੋ। ਸਾਲ ਸਾਲ ਦੇ ਜਵਾਕ ਵਿਚਾਰੇ ਆ ਪਾੜੇ ਪਏ ਆ, ਕਿਸੇ ਦਾ ਢਿੱਡ ਕਿਸੇ ਦਾ ਪਾੜਿਆ ਪਿਆ, ਕਿਸੇ ਮੂੰਹ 'ਚ ਪਾਇਆ ਪਿਆ, ਕਿਸੇ ਨੱਕ 'ਚ ਪਾਇਆ ਪਿਆ, ਆ ਡੀਐਮਸੀ ਭਰਿਆ ਪਿਆ ਜਵਾਕਾਂ ਦਾ ਓਏ। ਕੈਂਸਰ ਹੋਇਆ ਪਿਆ, ਕਾਲਾ ਪੀਲੀਆ, ਗੁਰਦੇ, ਕਿਡਨੀਆਂ ਸਭ ਖਤਮ ਹੈ, ਮੰਦਬੁੱਧੀ ਹੋ ਚੁੱਕੀ ਹੈ ਸਾਡਾ ਸਾਰਾ ਕੁਝ। ਪੰਜਾਬ ਦੇ ਲੋਕ ਘੱਟੋ ਘੱਟ ਆਪਣੇ ਜਵਾਕਾਂ ਦੇ ਹਾਲਾਤ ਦੇਖ ਕੇ, ਉਹਨਾਂ ਦੀ ਹਾਲਤ ਦੇਖ ਕੇ, ਤਰਸ ਕਰਕੇ ਤਿੰਨ ਤਰੀਕ ਨੂੰ ਪਹੁੰਚੋ। ਪਹੁੰਚਣਾ ਲਾਜ਼ਮੀ ਆ। ਹੁਣ ਤੁਹਾਨੂੰ ਦੱਸਤਾ, ਜੇ ਤੁਸੀਂ ਅੱਜ ਵੀ ਚੁੱਪ ਕਰਕੇ ਘਰਾਂ 'ਚ ਬਹਿ ਗਏ ਤਾਂ ਫਿਰ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਉਹ ਜ਼ਹਿਰਾਂ ਨੇ ਤੁਹਾਨੂੰ ਮਾਰ ਦੇਣਾ, ਉਹ ਪਾਣੀ ਨੇ ਤੁਹਾਨੂੰ ਮਾਰ। ਉਹ ਰਾਜਸਥਾਨ ਤੱਕ, ਬੀਕਾਨੇਰ ਤੱਕ, ਗੰਗਾਨਗਰ ਤੱਕ ਅਸੀਂ ਗਏ ਆ ਓਏ। ਅੱਠ ਜ਼ਿਲ੍ਹੇ ਰਾਜਸਥਾਨ ਦੇ ਪੀੜਤ ਨੇ, ਅੱਠ ਜ਼ਿਲ੍ਹੇ। ਉਹ ਕਲਪਦੇ ਆ ਲੋਕ, ਪਿੱਟਦੇ ਆ ਵਿਚਾਰੇ ਵੀ ਮਾਰ ਗਏ। ਉਸ ਦਾ ਸਾਡੇ ਕੋਲ ਧਰਤੀ ਹੇਠਾਂ ਪੀਣ ਵਾਲਾ ਹੈ ਨਹੀਂ ਪਾਣੀ, ਤੇ ਇਸ ਦਾ ਆਹੀ ਪਾਣੀ ਨਿਰਭਰ ਸੀ ਨਹਿਰੀ ਤੇ, ਇਹ ਜ਼ਹਿਰ ਜ਼ਹਿਰਾਂ ਵਾਲਾ ਆ ਗਿਆ। ਇਹ ਜਿਹੜੀ ਹਰੀਕੇ ਪੱਤਣੋਂ ਨਿਕਲਦੀ ਹੈ, ਇੰਦਰਾ ਗਾਂਧੀ ਨਹਿਰ ਰਾਜਸਥਾਨ ਨੂੰ ਜਾਂਦੀ ਹੈ। ਮਾਰਤੇ ਲੋਕ, ਬੁਰੀ ਤਰ੍ਹਾਂ ਤਬਾਹ ਕਰਤੇ। ਇਹ ਕਹਿੰਦੇ ਟੈਕਸ ਦਿੰਨੇ ਆ। ਵਾਹ ਤੁਹਾਡੇ, ਜੇ ਟੈਕਸ ਦਿੰਨੇ ਹੋ, ਖੁੱਲ੍ਹ ਦੇਤੀ ਤੁਹਾਨੂੰ, ਜੋ ਮਰਜ਼ੀ ਕਰੋ, ਜੋ ਮਰਜ਼ੀ ਜ਼ਹਿਰਾਂ ਪਾ ਕੇ ਮਾਰ ਦਿਓ ਲੋਕਾਂ ਨੂੰ। ਔਰ ਰੱਜੇ ਤੇ ਤੁਹਾਡੇ ਟੈਕਸ ਨਾਲੋਂ ਅਸੀਂ, ਸਾਡੇ ਪਾਣੀ ਸਾਨੂੰ ਉਹੀ ਸਾਨੂੰ ਸਾਫ਼ ਰਹਿਣ ਦਿਓ। ਪਾਣੀ ਆ ਤਾਂ ਜ਼ਿੰਦਗੀ ਆ ਯਾਰ। ਉਹ ਪੰਜਾਬ ਦੇ ਲੋਕ, ਕੋਈ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਆ, ਇਹ ਸ਼ਹਿਰੀ ਪੇਂਡੂ ਦਾ ਮਸਲਾ ਨਹੀਂ ਆ, ਇਹ ਅਮੀਰ ਗਰੀਬ ਦਾ ਮਸਲਾ ਨਹੀਂ ਹੈ। ਪਾਣੀ ਦੀ ਲੋੜ ਕਿਹਨੂੰ ਨਹੀਂ? ਗੱਲ ਚੇਤੇ ਰੱਖੋ, ਜੇ ਪਾਣੀ ਪੀਓਗੇ ਤਾਂ ਮਰੋਗੇ, ਕਿਉਂਕਿ ਕੈਮੀਕਲ ਹੈ, ਜ਼ਹਿਰ ਹੈ। ਜੇ ਨਾ ਪੀਓਗੇ ਤਾਂ ਮਰੀ ਪਏ ਹੋ, ਫਿਰ ਤਾਂ ਪਾਣੀ ਮੁੱਕੇ ਨੂੰ ਹੀ ਮਰ ਜਾਓਗੇ ਅੰਦਰੋਂ। ਦੋਨੇ ਪਾਸੇ ਮੌਤ ਆ, ਦੋਨੇ ਪਾਸੇ ਮੌਤ ਆ। ਇਹ ਸਰਕਾਰਾਂ ਨੇ ਠਾਣ ਲਈ ਕਿ ਸੋਨੂੰ ਮਾਰਨਾ, ਲੋਕਾਂ ਨੂੰ ਖਤਮ ਕਰਨਾ। ਆ ਭਗਵੰਤ ਆ ਪੰਜਾਬ ਦਾ ਮੁੱਖ ਮੰਤਰੀ ਆ ਚਾਰ ਦਿਨ ਪਹਿਲਾਂ ਵੋਟਾਂ 'ਚ ਬੋਲਦਾ ਫਿਰੇ, ਪੰਜਾਬ 'ਚ ਜ਼ਹਿਰਾਂ ਪਾਤੀਆਂ, ਦਰਿਆਵਾਂ 'ਚ ਜ਼ਹਿਰਾਂ ਪਾਤੀਆਂ, ਧਰਤੀ ਹੇਠਾਂ ਜ਼ਹਿਰਾਂ ਪਾਤੀਆਂ, ਅਸੀਂ ਮਾਰੇ ਗਏ, ਪੱਟੇ ਗਏ। ਉਹ ਭਾਈ ਸਾਹਿਬ, ਤੂੰ ਮੁੱਖ ਮੰਤਰੀ ਆ, ਤੇਰੀ ਸੰਵਿਧਾਨਕ ਬੋਡੀ, ਸੈਂਟਰ ਬੋਰਡ ਪ੍ਰਦੂਸ਼ਣ ਦਾ, ਪੰਜਾਬ ਬੋਰਡ ਪ੍ਰਦੂਸ਼ਣ ਵਾਲਾ, ਐਨਜੀਟੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਹੁਕਮ ਕਰਤਾ, ਆਰਡਰ ਕਰਤੇ ਬੰਦ ਕਰੋ। ਉਹ ਤੂੰ ਮੁੱਖ ਮੰਤਰੀ ਆਂ, ਤੰਤਰ ਤੇਰੇ ਕੋਲ, ਸਰਕਾਰ ਤੇਰੇ ਕੋਲ, ਕਾਨੂੰਨ ਤੇਰੇ ਕੋਲ, ਬੰਦ ਕਿਹਨੇ ਕਰਨਾ ਹੈ? ਤੂੰ ਵਿਰੋਧੀ ਧਿਰ 'ਚ ਬੈਠਾ ਹੈ, ਤੂੰ ਵਿਰੋਧੀ ਦਾ ਐਮਐਲਏ ਆ, ਤੂੰ ਰਾਜਾ ਯਾਰ ਪੰਜਾਬ ਦਾ। ਆ ਖੱਟ ਲਾ ਪੁੰਨ, ਜਵਾਕਾਂ ਦੇ ਪੁੰਨ ਤੈਨੂੰ ਲੱਗ ਜੂਗਾ, ਨਸਲਾਂ ਦਾ ਪੁੰਨ ਲੱਗ ਜੂ। ਇਹਦੇ ਭੋਰਾ ਭੋਰਾ ਜਵਾਕ ਆ, ਧਰਾਂਗ ਵਾਲਾ ਭੈਣੀ, ਜਿੰਨਾ ਪਿੰਡਾਂ 'ਚ ਤੂੰ ਗੱਲ ਕਰਦਾ ਕਿ ਮੈਂ ਪਿੰਡਾਂ ਜਾ ਕੇ, ਉਹਨਾਂ ਪਿੰਡਾਂ 'ਚ ਅਸੀਂ ਵੀ ਗਏ ਆ। ਬਿਲਕਦੇ ਆ ਜਵਾਕ, ਬਿਲਕਦੇ ਮੰਜਿਆਂ ਤੇ ਪਏ, ਵੀਲਚੇਅਰਾਂ ਤੇ ਪਏ ਬਿਲਕਦੇ ਆ ਉਹ ਲੋਕ।
ਸੋ ਪੰਜਾਬੀਓ, ਅਪੀਲ ਤੁਹਾਨੂੰ ਇੰਨੀ ਆ ਬਾਈ, ਜਾਂ ਤਾਂ ਫਿਰ ਹੁਣ ਮੈਂ ਇੱਕ ਅਖੀਰ ਤੇ ਅੱਕਿਆ ਹੋਇਆ ਗੱਲ ਕਹਿਣਾ ਕਿ ਆਹ ਮੌਤ ਮਰਨ ਨਾਲੋਂ ਜਿਹੜੀ ਸਿਸਕ ਸਿਸਕ ਕੇ ਜ਼ਿੰਦਗੀ ਤੁਹਾਨੂੰ ਥੋੜੀ ਖਤਮ ਕਰੂਗੀ, ਕਾਲੇ ਪੀਲੀਏ ਨਾਲ, ਕੈਂਸਰ ਨਾਲ, ਟੀਬੀ ਨਾਲ, ਸ਼ੂਗਰ ਨਾਲ, ਗੁਰਦੇ ਫੇਲ ਹੋ ਕੇ ਮਰਨਗੇ, ਅਟੈਕ ਨਾਲ ਮਰੋਗੇ, ਪਤਾ ਨਹੀਂ ਕਿਹੜੀ ਬਿਮਾਰੀ ਨਾਲ ਮਰੋਗੇ, ਰਿੜ ਰਿੜ ਕੇ ਮਰੋਗੇ ਤੁਸੀਂ, ਮੰਜਿਆਂ ਤੇ ਪੈ ਕੇ ਘਰ ਪੱਟ ਕੇ ਹਸਪਤਾਲਾਂ ਦੇ ਵਿੱਚ ਮਰੋਗੇ, ਤੇ ਉਹਦੇ ਨਾਲੋਂ ਬਿਹਤਰ ਹੈ ਫਿਰ ਮੈਂ ਕਹਿੰਦਾ ਸਪਰੇਹਾਂ ਪੀ ਕੇ ਮਰ ਜਾਓ, ਮਰ ਜਾਓ, ਫਿਰ ਕਰ ਲਓ ਜ਼ਿੰਦਗੀ ਖਤਮ। ਲੀਟਰ ਲਿਆਓ ਉੱਥੋਂ ਮੰਡੀ ਚੋਂ, ਪਹਿਲਾਂ ਸਾਰੇ ਟੱਬਰ ਨੂੰ ਪਿਆ ਦਿਓ, ਫਿਰ ਆਪ ਪੀਓ ਤੇ ਕਰ ਦਿਓ ਆਪਦਾ ਕੰਮ ਪਾਰ। ਮੌਤ ਤਾਂ ਸੌਖੀ ਆ ਜੂ, ਉਹ ਪੰਜਾਂ ਚਾਰਾਂ ਮਿੰਟਾਂ 'ਚ ਤੁਹਾਡਾ ਕੰਮ ਖਤਮ ਹੋ ਜੂ। ਇਹਦਾ ਪਤਾ ਨਹੀਂ ਕੈ ਸਾਲ ਤੁਹਾਨੂੰ ਜ਼ਿੰਦਗੀ ਹੌਲੀ ਹੌਲੀ ਸਿਸਕ ਸਿਸਕ ਕੇ ਤੁਹਾਡੀ ਜ਼ਿੰਦਗੀ ਤੁਹਾਡੀ ਜਾਨ ਨਿਕਲਣੀ ਆ। ਸੋ ਮਸਲਾ ਇਨਸਾਨੀਅਤ ਦਾ ਬਾਈ, ਇਨਸਾਨੀਅਤ ਸਭ ਤੋਂ ਉੱਪਰ ਆ। ਅਮੀਰ ਗਰੀਬ ਦਾ, ਪੇਂਡੂ ਸ਼ਹਿਰੀ ਦਾ, ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਹੈ। ਸੋ ਆਓ ਮੇਰਾ ਵੀਰ, ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਹੈ, ਪੱਬਾਂ ਭਾਰ ਹੈ। ਸਰਕਾਰ ਦਾ ਸਾਫ਼ ਮਕਸਦ ਹੈ, ਜੇ ਸਾਨੂੰ ਫੜਦੀ ਹੈ, ਰੋਕਦੀ ਹੈ, ਸਰਕਾਰ ਦਾ ਸਾਫ਼ ਮਕਸਦ ਹੈ ਵੀ ਨਹੀਂ, ਅਸੀਂ ਜ਼ਹਿਰ ਨਹੀਂ ਬੰਦ ਹੋਣ ਦੇਣੀ, ਪੰਜਾਬ ਮਾਰਨਾ ਹੈ। ਅਸੀਂ ਅੱਕ ਕੇ ਅਸੀਂ ਫੇਰ ਇਹ ਕਦਮ ਚੱਕਿਆ ਵੀ ਅਸੀਂ ਕੋਈ ਕਿਸੇ ਕੋਲ ਗਏ ਨਹੀਂ, ਇਹ ਨਹੀਂ ਕਹਿ ਸਕਦੇ। ਲਾ ਰਾਜਪਾਲ ਤੋਂ, ਸਪੀਕਰ ਤੋਂ ਲੈ, ਵਿਧਾਨ ਸਭਾ ਤੋਂ ਲੈ, ਮੰਤਰੀਆਂ ਤੋਂ ਲੈ, ਕਮਿਸ਼ਨਰ ਤੋਂ ਲੈ, ਡੀਸੀ ਤੋਂ ਲੈ, ਸਭ ਕੋਲ ਜਾ ਕੇ ਆਏ ਆ। ਆਰਡਰ ਕਰਾਇਆ ਐਨਜੀਟੀ ਦੇ ਵਿੱਚ ਅੱਡ, ਸਾਡੀ ਟੀਮ ਸਾਰੀ ਕੇਸ ਲੜ ਰਹੀ ਹੈ ਕਈ ਸਾਲ ਤੋਂ ਲੈ ਕੇ, ਅੱਠ ਸਾਲ ਹੋ ਗਏ ਸਾਨੂੰ ਲੱਗਿਆ ਹੋਇਆਂ ਨੂੰ। ਇਹ ਨਹੀਂ ਵੀ ਅਸੀਂ ਇੱਥੇ ਇਕੱਲੇ ਉੱਠ ਕੇ ਆ ਗਏ ਆ। ਅਖੀਰ ਤੇ ਜਦੋਂ ਸਾਰੇ ਰਾਹ ਬੰਦ ਹੋਏ, ਫਿਰ ਲੋਕ ਲਹਿਰ ਬਣਦੀ ਹੈ ਤੇ ਲੋਕਾਂ ਨੇ ਬੰਦ ਕਰਨਾ। ਸੋ ਮੈਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਕਿਸੇ ਵੀ ਤਰੀਕੇ ਦੇ ਨਾਲ ਤਿੰਨ ਤਰੀਕ ਨੂੰ ਸਮਾਂ ਬਾਰਾਂ ਵਜੇ ਵੇਰਕਾ ਪਲਾਂਟ, ਵੇਰਕਾ ਪਲਾਂਟ ਸਾਰੇ ਜਿਹੜੇ ਜਾਣਦੇ ਆ ਫਿਰੋਜ਼ਪੁਰ ਰੋਡ ਦੇ ਉੱਤੇ ਹੈ, ਜੇ ਪਹਿਲਾਂ ਆਪਾਂ ਚੌਵੀ ਅਗਸਤ ਨੂੰ ਇਕੱਠ ਕੀਤਾ ਸੀ, ਉੱਥੇ ਪਹੁੰਚਣਾ ਤੇ ਉੱਥੋਂ ਵਾਲੀ ਰਣਨੀਤੀ ਆਪਣੀ ਤਿਆਰ ਹੈ ਵੀ ਕਿਹੜੇ ਪੁਆਇੰਟ ਬੰਦ ਕਰਨੇ। ਹੁਣ ਸਰਕਾਰ ਡਾਂਗਾ ਮਾਰ ਲੇ, ਸਰਕਾਰ ਗੋਲੀਆਂ ਮਾਰ ਦੇ, ਜੋ ਮਰਜ਼ੀ ਕਰ ਲੇ, ਇਹ ਸਰਕਾਰ ਨੇ ਤੈਅ ਕਰਨਾ ਵੀ ਸਾਨੂੰ ਡਾਂਗਾ ਨਾ ਮਾਰਨਾ, ਗੋਲੀਆਂ ਨਾ ਮਾਰਨਾ, ਜ਼ਹਿਰ ਬੰਦ ਕਰਨੀ, ਉਹ ਜ਼ਹਿਰ ਦੇ ਕੇ ਮਾਰਨਾ, ਸਰਕਾਰ ਤੈਅ ਕਰ ਲੇ। ਸਭ ਤੋਂ ਗੰਭੀਰ ਮਸਲਾ ਹੈ, ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਖਾਤਰ ਦਿੱਲੀ ਬੈਠੇ ਰਹੇ ਹਾਂ। ਤੇਰਾਂ ਮਹੀਨੇ ਸੱਤ ਸੌ ਬੰਦਾ ਅਸੀਂ ਮਰਵਾ ਲਿਆ। ਉਹ ਜੇ ਆ ਜ਼ਹਿਰਾਂ ਨੇ ਸਾਡੇ ਜਵਾਕ ਮਾਰਤੇ, ਸਾਡੀਆਂ ਨਸਲਾਂ ਖਤਮ ਕਰਤੀਆਂ, ਸਾਡੀ ਧਰਤੀ ਨੂੰ ਕੈਂਸਰ ਹੋ ਗਿਆ, ਅਸੀਂ ਜਿਉਂਦੇ ਨਾ ਰਹੇ, ਅਸੀਂ ਕੀ ਢੂਹੇ 'ਚ ਲੈਣੀਆਂ ਜ਼ਮੀਨਾਂ, ਕਿੱਥੋਂ ਬਚਣਗੀਆਂ ਜ਼ਮੀਨਾਂ ਵਾਲੇ ਬਚਣੇ ਨਹੀਂ ਅਸੀਂ। ਸੋ ਆਜੋ ਮੇਰਾ ਵੀਰ ਤਿੰਨ ਤਰੀਕ ਨੂੰ, ਹੁਣ ਪੈਰ ਜੁੱਤੀ ਨਾ ਪਾਇਓ। ਹੁਣ ਤੁਹਾਨੂੰ ਅਪੀਲ ਹੈ ਕਿ ਆਓ, ਇਹ ਜ਼ਹਿਰਾਂ ਹਰ ਹਾਲ ਦੇ ਵਿੱਚ ਬੰਦ ਹੋਣਗੀਆਂ ਜਿੱਥੇ ਲੋਕ ਲਹਿਰਾਂ ਬਣਦੀਆਂ ਨੇ। ਲੋਕ ਲਹਿਰ ਬਣੀ ਜੀਰਾ Factory, ਤੁਸੀਂ ਲੋਕਾਂ ਨੇ ਬੰਦ ਕਰਾਈ। ਜਿੱਥੇ ਜਿੱਥੇ ਲੋਕ ਲਹਿਰਾਂ ਬਣਦੀਆਂ ਨੇ, ਇਹ ਸਰਕਾਰ ਗੋਡਿਆਂ ਭਾਰ ਆਉਂਦੀ ਹੈ। ਪਰ ਇਹ ਸਰਕਾਰ ਨੇ ਠਾਣ ਲਈ ਵੀ ਲੋਕਾਂ ਦੇ ਚਾਹੇ ਡਾਂਗਾ ਮਾਰੋ, ਜੋ ਮਰਜ਼ੀ ਕਰੋ, ਇਹਨਾਂ ਤੋਂ ਪੈਸਾ ਮੋਟਾ ਜਾਂਦਾ ਹੈ, ਇਹਨਾਂ ਨੂੰ ਬੰਦ ਨਹੀਂ ਕਰਨਗੇ। ਚਾਲੀ ਸਾਲ ਦੀਆਂ ਜ਼ਹਿਰਾਂ। ਸੋ ਆਓ ਮਿਲਦੇ ਹਾਂ ਬਾਈ ਤਿੰਨ ਤਰੀਕ ਨੂੰ ਬਾਰਾਂ ਵਜੇ ਵੇਰਕਾ ਪਲਾਂਟ ਲੁਧਿਆਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।